ਗੁਰੂ ਪਿਆਰਿਓ, ਅੱਜ ਆਪਾਂ ਰਿਸ਼ਤਿਆਂ ਦੀ ਗੱਲ ਕਰਾਂਗੇ। ਰਿਸ਼ਤਿਆਂ ਦੀ ਗੱਲ ਕਿਉਂ? ਕਿਉਂਕਿ ਮਨੁੱਖ ਇਕੱਲਾ ਵੱਡਾ ਨਹੀਂ ਹੁੰਦਾ। ਜਿੰਨਾ ਉਹਦੇ ਕੋਲ ਮਰਜ਼ੀ ਜ਼ਮੀਨ ਜਾਇਦਾਦ, ਪੈਸਾ ਧੇਲਾ ਹੈ, ਉਹਨੂੰ ਰਿਸ਼ਤਿਆਂ ਦੇ ਨਾਲ ਹੀ ਇਸ ਸਮਾਜ 'ਤੇ ਚੱਲਣਾ ਪੈਂਦਾ ਹੈ। ਜਿਵੇਂ ਉਹਦੀ ਉਮਰ ਢਲ ਜਾਂਦੀ ਹੈ, ਫਿਰ ਉਮਰ ਦੇ ਹਿਸਾਬ ਨਾਲ ਉਹ ਇਕੱਲਾ ਰਹਿ ਜਾਂਦਾ ਹੈ। ਫਿਰ ਉਹ ਉਹਦਾ ਕੋਈ ਪੈਸਾ ਨਹੀਂ ਵੇਖਦਾ, ਉਹਦੀ ਜ਼ਮੀਨ ਜਾਇਦਾਦ ਨਹੀਂ ਵੇਖਦਾ, ਇਹ ਨਹੀਂ ਵੇਖਦਾ ਵੀ ਉਹਦੀ ਕਿੱਡੀ ਵੱਡੀ ਪਦਵੀ ਹੈ। ਸੱਚੇ ਰਿਸ਼ਤੇ ਦੀ ਖੂਬਸੂਰਤੀ ਉਦੋਂ ਹੁੰਦੀ ਹੈ, ਸੱਚੇ ਰਿਸ਼ਤਿਆਂ ਦੀ ਖੂਬਸੂਰਤੀ ਉਦੋਂ ਹੁੰਦੀ ਹੈ ਜਦੋਂ ਅਸੀਂ ਇੱਕ ਦੂਜੇ ਦੀਆਂ ਗਲਤੀਆਂ ਨੂੰ ਸਵੀਕਾਰ ਕਰਦੇ ਹਾਂ, ਇੱਕ ਦੂਜੇ ਦੀਆਂ ਗਲਤੀਆਂ ਨੂੰ ਸਹਿਣ ਕਰਦੇ ਹਾਂ। ਜੇਕਰ ਅਸੀਂ ਸੋਚੀਏ ਵੀ ਸਾਨੂੰ ਉਹ ਰਿਸ਼ਤੇਦਾਰ ਚਾਹੀਦਾ ਹੈ ਜਿਹਦੇ ਵਿੱਚ ਕੋਈ ਔਗਣ ਨਹੀਂ ਹੈ, ਜੋ ਗਲਤੀਆਂ ਨਹੀਂ ਕਰਦਾ, ਤੇ ਸਾਨੂੰ ਕੋਈ ਵੀ ਇਹੋ ਜਿਹਾ ਬੰਦਾ ਨਹੀਂ ਲੱਭੇਗਾ ਜੋ ਔਗਣ ਨਹੀਂ ਕਰਦਾ, ਜਿਹਦੇ ਵਿੱਚ ਔਗਣ ਨਹੀਂ ਹੈ, ਜਿਹਦੇ ਵਿੱਚ ਕੋਈ ਗਲਤੀ ਨਹੀਂ ਹੈ। ਹਰ ਇੱਕ ਮਨੁੱਖ ਦੇ ਵਿੱਚ ਕੋਈ ਨਾ ਕੋਈ ਔਗਣ ਜ਼ਰੂਰ ਹੁੰਦਾ ਹੈ। ਇੱਕ ਪਰਮਾਤਮਾ ਹੀ ਹੈ ਜਿਹਦੇ ਵਿੱਚ ਕੋਈ ਔਗਣ ਨਹੀਂ ਹੈ, ਜੋ ਕਿ ਗਲਤੀਆਂ ਨਹੀਂ ਕਰਦਾ। ਜਦੋਂ ਸੱਚਾ ਰਿਸ਼ਤੇਦਾਰ ਕੌਣ ਹੁੰਦਾ ਹੈ? ਜਦੋਂ ਅਸੀਂ ਕੋਈ ਪ੍ਰੋਗਰਾਮ ਕਰਦੇ ਹਾਂ ਅਤੇ ਅਸੀਂ ਹਰ ਇੱਕ ਨੂੰ ਸੱਦੇ ਦਿੰਦੇ ਹਾਂ ਅਤੇ ਉਹ ਸੱਦਿਆਂ ਦੇ ਮੁਤਾਬਕ ਲੋਕ ਸਾਡੇ ਪ੍ਰੋਗਰਾਮਾਂ 'ਤੇ ਆਉਂਦੇ ਨੇ। ਪਰ ਜਦੋਂ ਸਾਡੇ 'ਤੇ ਕੋਈ ਸੰਕਟ ਆ ਜਾਂਦਾ, ਕੋਈ ਦੁੱਖ ਦੀ ਘੜੀ ਆਉਂਦੀ ਹੈ, ਅਤੇ ਜਿਹੜੇ ਲੋਕ ਸਾਡਾ ਪਤਾ ਲੈਣ ਵਾਸਤੇ ਆਉਂਦੇ ਨੇ, ਸਾਡੇ ਦੁੱਖ ਨੂੰ ਸਾਂਝਾ ਕਰਨ ਵਾਸਤੇ ਆਉਂਦੇ ਨੇ, ਅਸਲ ਦੇ ਵਿੱਚ ਸਾਡੇ ਸਹੀ ਦੋਸਤ, ਮਿੱਤਰ, ਰਿਸ਼ਤੇਦਾਰ ਉਹੀ ਹੁੰਦੇ ਨੇ ਜਿਹੜੇ ਸਾਡੇ ਦੁੱਖ ਦੇ ਵਿੱਚ ਖੜ੍ਹਦੇ ਨੇ। ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਉਹਨਾਂ ਨਾਲ ਪਿਆਰ ਕਰੀਏ, ਉਹਨਾਂ ਦੀ ਕਦਰ ਕਰੀਏ, ਕਿਉਂਕਿ ਇਸ ਸੰਸਾਰ ਦੇ ਉੱਪਰ ਦੁੱਖ ਸੁੱਖ ਹਰ ਇੱਕ ਬੰਦੇ ਨੂੰ ਆਉਂਦੇ ਨੇ। ਦੁੱਖ ਸੁੱਖ ਤੋਂ ਬਿਨਾਂ ਕੋਈ ਵੀ ਨਹੀਂ ਹੈ। ਵਕਤ ਅਤੇ ਹਾਲਾਤ ਸਦਾ ਹੀ ਬਦਲਦੇ ਰਹਿੰਦੇ ਨੇ, ਪਰ ਜਿਹੜੇ ਸੱਚੇ ਰਿਸ਼ਤੇਦਾਰ ਹੁੰਦੇ ਨੇ, ਵਕਤ, ਹਾਲਾਤ ਇਹ ਸਦਾ ਬਦਲਦੇ ਰਹਿੰਦੇ ਨੇ, ਪਰ ਜਿਹੜੇ ਸੱਚੇ ਦੋਸਤ, ਸਾਡੇ ਸੱਚੇ ਰਿਸ਼ਤੇਦਾਰ ਨੇ, ਉਹ ਕਦੇ ਬਦਲਦੇ ਨਹੀਂ। ਉਹ ਹਾਲਾਤਾਂ ਨੂੰ ਵੇਖ ਕੇ ਬਦਲਦੇ ਨਹੀਂ। ਪਰ ਅੱਜ ਕੱਲ੍ਹ ਦਾ ਸਮਾਜ ਐਸਾ ਹੋ ਗਿਆ, ਸਾਡੇ ਰਿਸ਼ਤੇ ਨਾਤੇ ਵੀ ਐਸੇ ਹੋ ਗਏ ਨੇ, ਜਦੋਂ ਅਸੀਂ ਮਤਲਬ ਲੈਣਾ ਹੁੰਦਾ ਹੈ ਉਦੋਂ ਅਸੀਂ ਰਿਸ਼ਤੇ ਨਿਭਾਉਂਦੇ ਹਾਂ, ਪਰ ਜਦੋਂ ਸਾਡਾ ਮਤਲਬ ਪੂਰਾ ਹੋ ਜਾਂਦਾ ਉਦੋਂ ਫਿਰ ਅਸੀਂ ਉਹ ਰਿਸ਼ਤਿਆਂ ਨੂੰ ਛੱਡ ਦਿੰਦੇ ਹਾਂ, ਕਿਉਂਕਿ ਸਮਾਜ ਅੱਜ ਕੱਲ੍ਹ ਦਾ ਬਹੁਤ ਜ਼ਿਆਦਾ ਮਤਲਬੀ ਹੋ ਗਿਆ ਹੈ।
ਰਿਸ਼ਤੇਦਾਰੀਆਂ ਉਦੋਂ ਹੁੰਦੀਆਂ ਨੇ ਜਦੋਂ ਅਸੀਂ ਇੱਕ ਦੂਜੇ ਨੂੰ ਦਿਲੋਂ ਪਿਆਰ ਕਰਦੇ ਹਾਂ, ਜਦੋਂ ਅਸੀਂ ਇੱਕ ਦੂਜੇ ਦਾ ਦਿਲੋਂ ਸਤਿਕਾਰ ਕਰਦੇ ਹਾਂ, ਉਦੋਂ ਸਾਡੀਆਂ ਰਿਸ਼ਤੇਦਾਰੀਆਂ ਨੇ। ਜੇ ਕੋਈ ਸਾਨੂੰ ਮੂੰਹ 'ਤੇ ਚਾਰ ਮਿੱਠੀਆਂ ਬੋਲ ਦੇਵੇ ਜਾਂ ਸਾਡੇ ਨਾਲ ਉੱਪਰੋਂ ਉੱਪਰੋਂ ਪਿਆਰ ਕਰੀ ਜਾਵੇ, ਉਹ ਰਿਸ਼ਤੇ ਨਾਤੇ ਨਹੀਂ ਹੁੰਦੇ। ਉਹੋ ਜਿਹੇ ਲੋਕਾਂ ਨੂੰ ਛੱਡ ਦੇਣਾ ਚਾਹੀਦਾ ਜਿਹੜੇ ਸਾਡੇ ਮੂੰਹ 'ਤੇ ਕੁਝ ਹੋਰ ਨੇ, ਦਿਖਦੇ ਕੁਝ ਹੋਰ ਨੇ, ਕਰਦੇ ਕੁਝ ਹੋਰ ਨੇ। ਇਹੋ ਜਿਹੀਆਂ ਰਿਸ਼ਤੇਦਾਰੀਆਂ ਨਹੀਂ ਨਿਭਦੀਆਂ, ਕਿਉਂਕਿ ਜਿੰਨੀ ਦੇਰ ਤੱਕ ਇੱਕ ਦਰੱਖਤ ਦੇ ਨਾਲ ਪੱਤਾ ਲੱਗਿਆ ਹੁੰਦਾ ਹੈ, ਉਨੀ ਦੇਰ ਤੱਕ ਉਹ ਦਰੱਖਤ ਹੈ। ਜਦੋਂ ਉਹ ਪੱਤਾ ਦਰੱਖਤ ਨਾਲੋਂ ਅਲੱਗ ਹੋ ਜਾਂਦਾ ਹੈ, ਫਿਰ ਉਹਦੀ ਕੋਈ ਕਦਰ ਨਹੀਂ ਰਹਿੰਦੀ। ਇਸੇ ਤਰ੍ਹਾਂ ਇੱਕ ਪਹਾੜ ਹੈ, ਪਹਾੜ ਦੇ ਉੱਪਰ ਪੱਥਰ ਹੁੰਦੇ ਨੇ। ਜਿੰਨੀ ਦੇਰ ਤੱਕ ਉਹ ਪੱਥਰ ਪਹਾੜ ਦੇ ਨਾਲ ਲੱਗਿਆ ਹੈ, ਉਹ ਪਹਾੜ ਹੈ। ਜਦੋਂ ਉਹ ਪੱਥਰ ਨੂੰ ਅਸੀਂ ਅਲੱਗ ਕਰ ਦਿੱਤਾ ਤਾਂ ਉਹ ਫਿਰ ਪੱਥਰ ਇਕੱਲਾ ਰਹਿ ਜਾਂਦਾ ਹੈ। ਇਸ ਕਰਕੇ ਜਿਹੜੇ ਸਾਡੇ ਰਿਸ਼ਤੇ ਨੇ, ਇਹਨਾਂ ਰਿਸ਼ਤਿਆਂ ਦੇ ਵਿੱਚ ਅਸੀਂ ਕਦੇ ਵੀ ਪਾੜ ਨਹੀਂ ਪੈਣ ਦੇਣਾ, ਰਿਸ਼ਤਿਆਂ ਨੂੰ ਨਿਭਾਉਣਾ ਹੈ। ਕਿਉਂਕਿ ਅਸੀਂ ਜਦੋਂ ਇੱਕ ਦੂਜੇ ਨਾਲ ਮਿਲਦੇ ਹਾਂ ਤਾਂ ਸਾਨੂੰ ਕੁਦਰਤ ਦੀ ਖੁਸ਼ੀ ਮਿਲਦੀ ਹੈ। ਉਹ ਖੁਸ਼ੀ ਲੈਣ ਵਾਸਤੇ ਅਸੀਂ ਇੱਕ ਦੂਜੇ ਨਾਲ ਮਿਲਦੇ ਹਾਂ, ਇੱਕ ਦੂਜੇ ਦੇ ਆਉਂਦੇ ਹਾਂ। ਰਿਸ਼ਤੇ ਨਾਤੇ ਸਾਡਾ ਬੜਾ ਹੀ ਇੱਕ ਜ਼ਿੰਦਗੀ ਦਾ ਅਹਿਮ ਰੋਲ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਮਨੁੱਖ ਕਈ ਵਾਰੀ ਇਕੱਲਾ ਰਹਿ ਜਾਂਦਾ ਹੈ ਅਤੇ ਜਦੋਂ ਉਹ ਇਕੱਲਾਪਣ ਮਹਿਸੂਸ ਕਰਦਾ ਹੈ ਤਾਂ ਜਿਹੜੇ ਸਾਡੇ ਰਿਸ਼ਤੇ ਨਾਤੇ ਹੁੰਦੇ ਨੇ, ਉਹ ਫਿਰ ਉਹਦੇ ਨਾਲ ਦੁੱਖ ਸੁੱਖ ਸਾਂਝਾ ਕਰਕੇ ਉਹਦਾ ਇਕੱਲਾਪਨ ਦੂਰ ਕਰਦੇ ਨੇ, ਦਿੰਦੇ ਨੇ। ਹੁਣ ਤੁਸੀਂ ਦੇਖਿਆ ਕਿ ਜਦੋਂ ਸਾਡਾ ਪਰਿਵਾਰ ਦਾ ਕੋਈ ਜੀਅ ਇਸ ਦੁਨੀਆ ਤੋਂ ਚਲਾ ਜਾਂਦਾ ਹੈ ਅਤੇ ਉਹਦਾ ਜਿਹੜਾ ਪਰਿਵਾਰ ਇੰਨਾ ਜ਼ਿਆਦਾ ਖਾਮੋਸ਼ ਹੋ ਜਾਂਦਾ ਹੈ, ਇੰਨਾ ਜ਼ਿਆਦਾ ਸਹਿਮ ਜਾਂਦਾ ਹੈ, ਦੁਖੀ ਹੋ ਜਾਂਦਾ ਹੈ। ਫਿਰ ਸਾਰੇ ਦੋਸਤ ਮਿੱਤਰ ਇਕੱਠੇ ਹੁੰਦੇ ਨੇ, ਉਹਨਾਂ ਦੇ ਦੁੱਖ ਨੂੰ ਸਾਂਝਾ ਕਰਦੇ ਨੇ, ਉਹਨਾਂ ਨੂੰ ਹੌਸਲਾ ਦਿੰਦੇ ਨੇ, ਉਹਦਾ ਫਿਰ ਮਨ ਬਦਲ ਜਾਂਦਾ ਹੈ। ਜੇ ਅਸੀਂ ਉਹਦੇ ਕੋਲ ਜਾਵਾਂਗੇ ਨਹੀਂ, ਉਹਦੇ ਕੋਲ ਉਹਦਾ ਹਾਲ ਚਾਲ ਨਹੀਂ ਪੁੱਛਾਂਗੇ, ਉਹਦਾ ਹੌਸਲਾ ਨਹੀਂ ਦੇਵਾਂਗੇ, ਤਾਂ ਉਹਦਾ ਜਿਹੜਾ ਮਨ ਹੈ ਉਹ ਫਿਰ ਕਠੋਰ ਬਣ ਜਾਂਦਾ ਹੈ। ਫਿਰ ਉਹਦੇ ਮਨ ਦੇ ਵਿੱਚ ਚਿੰਤਾ ਪੈਦਾ ਹੋ, ਸਟਰੈਸ ਪੈਦਾ ਹੋ ਜਾਂਦੀ ਹੈ। ਇਸ ਕਰਕੇ ਜਿਹੜੇ ਸਾਡੇ ਰਿਸ਼ਤੇ ਨੇ, ਅਸੀਂ ਰਿਸ਼ਤਿਆਂ ਨੂੰ ਛੱਡਣਾ ਨਹੀਂ, ਇਹਨਾਂ ਨੂੰ ਨਿਭਾਉਣਾ ਹੈ।